Jalandhar ਦੇ ਵਿੱਚ ਹੋਈਆਂ 10 ਜੁਲਾਈ ਨੂੰ ਪੱਛਮੀ ਵੋਟਾਂ ਦੀ ਜਿਹੜੀ ਗਿਣਤੀ ਹੈ, ਉਹ ਅੱਜ ਸ਼ੁਰੂ ਹੋ ਚੁੱਕੀ ਹੈ। ਸਵੇਰ ਤੋਂ ਹੀ ਦੱਸ ਦਈਏ ਕਿ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਆਪ ਦੀ ਜਿਹੜੀ ਸੀਟ ਹੈ ਉਹ ਸਭ ਤੋਂ ਅੱਗੇ ਚੱਲ ਰਹੀ ਹੈ। ਜਿਹੜੇ ਆਪ ਦੇ ਉਮੀਦਵਾਰ ਨੇ ਮੋਹਿੰਦਰ ਭਗਤ, ਉਹ ਸਭ ਤੋਂ ਅੱਗੇ ਚੱਲ ਰਹੇ ਨੇ ਬਾਕੀ ਉਮੀਦਵਾਰਾਂ ਤੋਂ। ਦੱਸ ਦਈਏ ਕਿ ਉਹਨਾਂ ਦੀ VOTING 18,000 ਦੇ ਕੁਝ ਕਰੀਬ ਪਹੁੰਚੀ ਹੋਈ ਹੈ ਤੇ ਉਹ 11,000 ਵੋਟਾਂ ਦੇ ਨਾਲ ਜਿਹੜਾ ਬਾਕੀ ਟੀਮ ਮੈਂਬਰਾਂ ਤੋਂ ਅੱਗੇ ਚੱਲ ਰਹੇ ਨੇ। ਆਪ ਦੀ ਜਿਹੜੀ ਸਰਕਾਰ ਨੇ ਆਪਣਾ ਉਮੀਦਵਾਰ ਜਲੰਧਰ ਪੱਛਮੀ ਚੋਣਾਂ ਦੇ ਵਿੱਚ ਉਤਾਰਿਆ ਸੀ ਮੈਦਾਨ ਦੇ ਵਿੱਚ, ਮੋਹਿੰਦਰ ਭਗਤ, ਉਹ ਸਭ ਤੋਂ ਅੱਗੇ ਚੱਲ ਰਹੇ ਨੇ। ਹਾਲਾਂਕਿ ਇਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਆਪ ਦੀ ਸਰਕਾਰ ਉਹਨਾਂ ਨੇ ਪੂਰੀ ਆਪਣੇ ਪਰਿਵਾਰ ਦੇ ਨਾਲ ਉੱਥੇ ਘਰ ਲੈ ਕੇ ਕਿਰਾਏ 'ਤੇ ਉਹਦਾ ਜਿਹੜਾ ਵੋਟਾਂ ਦੀ ਜਿਹੜੀ ਪ੍ਰਚਾਰ ਕੀਤੀ ਸੀ ਉਹਨਾਂ ਦੀ ਭਗਵੰਤ ਮਾਨ ਨੇ ਕੀਤੀ ਸੀ, ਉਹਨਾਂ ਦੀ ਮਾਤਾ ਨੇ, ਉਹਨਾਂ ਦੀ ਪਤਨੀ ਨੇ ਲੋਕਾਂ ਦੇ ਨਾਲ ਜਿਹੜੀ ਮਿਲ ਕੇ ਗੱਲਬਾਤ ਕੀਤੀ ਸੀ। ਉਹਨਾਂ ਨੇ ਲੋਕਾਂ ਦੀਆਂ ਮੁਸੀਬਤਾਂ ਦਾ ਜਿਹੜੇ ਮੌਕੇ 'ਤੇ ਜਿਨ੍ਹਾਂ ਦਾ ਹੱਲ ਹੋ ਸਕਦਾ ਸੀ, ਉਹਨਾਂ ਦੇ ਹੱਲ ਵੀ ਕੱਢੇ ਸੀਗੇ। ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਜਲੰਧਰ ਦੇ ਵਿੱਚੋਂ ਆਪ ਨੂੰ ਜਿਹੜੇ ਵੋਟਾਂ ਜ਼ਿਆਦਾ ਪੈ ਰਹੀਆਂ ਨੇ ਅਤੇ ਆਪ ਦਾ ਜਿਹੜਾ ਉਮੀਦਵਾਰ ਹੈ ਮਹਿੰਦਰ ਭਗਤ, ਉਹ ਇਸ ਵੇਲੇ ਅੱਗੇ ਚੱਲ ਰਿਹਾ। ਦੱਸ ਦਈਏ ਕਿ ਇਹ ਜਿਮਨੀ ਚੋਣਾਂ ਸ਼ੀਤਲ ਅੰਗੁਰਾਲ ਦੇ ਅਸਤੀਫੇ ਦੇਣ ਤੋਂ ਬਾਅਦ ਜ਼ਰੂਰੀ ਹੋ ਗਈਆਂ ਸੀਗੀਆਂ ਕਰਵਾਉਣੀਆਂ। ਸ਼ੀਤਲ ਅੰਗੁਰਾਲ ਜਿਹੜੇ ਸੀਗੇ ਕਿ ਉਹ ਪਹਿਲਾਂ ਆਪ ਤੋਂ ਉਹਨਾਂ ਨੇ ਜਲੰਧਰ ਦੇ ਵਿੱਚੋਂ ਸੀਟ ਹਾਸਿਲ ਕਰ ਲਈ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਕੇ ਅਤੇ ਉਹ ਹੁਣ ਇਸ ਵਾਰੀ ਭਾਜਪਾ ਦੇ ਵੱਲੋਂ ਉਮੀਦਵਾਰ ਖੜ੍ਹੇ ਨੇ। ਹਾਲਾਂਕਿ ਇਸ ਵਾਰ ਵੀ ਜਲੰਧਰ ਦੇ ਵਿੱਚ ਆਪ ਦਾ ਉਮੀਦਵਾਰ ਹੀ ਅੱਗੇ ਚੱਲ ਰਿਹਾ, ਤਾਂ ਇੱਥੋਂ ਕਿਤੇ ਅੰਦਾਜ਼ਾ ਲਗਾਇਆ ਸਕਦਾ ਹੈ ਕਿ ਉਮੀਦਵਾਰ ਨੂੰ ਵੋਟ ਪੈ ਰਹੀ ਹੈ ਜਾਂ ਫਿਰ ਆਪ ਦੀ ਜਿਹੜੇ ਸਰਕਾਰ ਹੈ, ਆਪ ਦਾ ਜਿਹੜਾ ਸ਼ਬਦ ਹੈ ਉਹਨੂੰ ਵੋਟ ਪੈ ਰਹੀ ਹੈ, ਕਿ ਲੋਕਾਂ ਦਾ ਭਰੋਸਾ ਹੈ ਆਪ ਸਰਕਾਰ 'ਤੇ। ਤਾਂ ਆਪ ਪਹਿਲਾਂ ਵੀ ਸ਼ੀਤਲ ਅੰਗੁਰਾਲ ਨੂੰ ਆਪ ਸਰਕਾਰ ਦੇ ਵਿੱਚ ਜਦੋਂ ਉਮੀਦਵਾਰ ਖੜ੍ਹੇ ਹੋਏ ਸੀ ਤਾਂ ਸ਼ੀਤਲ ਅੰਗੁਰਾਲ ਨੂੰ ਲੋਕਾਂ ਨੇ ਜਿਤਾਇਆ ਸੀ, ਅਤੇ ਹੁਣ ਜੇ ਦੇਖਿਆ ਜਾਵੇ ਤਾਂ ਹੁਣ ਵੀ ਆਪ ਦਾ ਹੀ ਉਮੀਦਵਾਰ ਜਿਹੜਾ ਅੱਗੇ ਚੱਲ ਰਿਹਾ, 18,000 'ਤੇ ਵੋਟਾਂ ਨਾਲ ਅੱਗੇ ਚੱਲ ਰਿਹਾ, ਮਤਲਬ 11,000 ਕੁ ਵੋਟਾਂ ਨਾਲ ਆਪ ਦਾ ਸਰਕਾਰ ਜਿਹੜਾ ਉਮੀਦਵਾਰ ਹੈ ਉਹ ਹੋਰਾਂ ਮੈਂਬਰਾਂ ਦੇ ਨਾਲੋਂ ਅੱਗੇ ਚੱਲ ਰਿਹਾ। ਦੱਸ ਦਈਏ ਕਿ ਸੁਰਜੀਤ ਕੌਰ, ਸ਼ੀਤਲ ਅੰਗੁਰਾਲ ਅਤੇ ਆਜ਼ਾਦ ਉਮੀਦਵਾਰ ਵੱਲੋਂ ਜਿਹੜੇ ਲੋਕ ਖੜ੍ਹੇ ਨੇ ਅਤੇ ਸੁਰਿੰਦਰ ਕੌਰ, ਇਹ ਸਾਰੇ ਪਿੱਛੇ ਚੱਲ ਰਹੇ ਨੇ ਹਜੇ। ਅਤੇ ਦੱਸ ਦਈਏ ਕਿ ਆਪ ਸਰਕਾਰ ਦਾ ਉਮੀਦਵਾਰ ਹੈ ਜਿਹੜਾ ਉਹ ਅੱਗੇ ਚੱਲ ਰਿਹਾ ਹੈ। ਅਤੇ ਜਲੰਧਰ ਦੇ ਵਿੱਚ ਜਿਹੜੀਆਂ VOTINGਾਂ ਦੀ ਕਾਊਂਟਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ ਅਤੇ ਦੇਖਣਾ ਰਹੇਗਾ ਕਿ ਜਲੰਧਰ ਦੇ ਵਿੱਚੋਂ ਕਿਹੜਾ ਉਮੀਦਵਾਰ ਜਿਹੜਾ ਜਿੱਤਦਾ ਹੈ। ਪਰ ਜੇਕਰ ਹੁਣ ਦੀ ਗੱਲ ਕਰੀਏ ਤਾਂ ਹੁਣ ਦੇ ਨਤੀਜੇ ਨੂੰ ਦੇਖ ਕੇ ਲੱਗਦਾ ਹੈ ਕਿ ਕਿਤੇ ਨਾ ਕਿਤੇ ਆਪ ਸਰਕਾਰ ਜਿਹੜੀ ਇਹ ਸੀਟ ਨੂੰ ਲੈ ਕੇ ਬਾਜੀ ਮਾਰ ਜਾਵੇਗੀ। ਆਪ ਸਰਕਾਰ ਦੇ ਵਿੱਚੋਂ ਜਿਹੜਾ ਉਮੀਦਵਾਰ ਹੈ ਮਹਿੰਦਰ ਭਗਤ, ਉਹ ਲੋਕ ਉਹਨਾਂ ਨੂੰ ਚੁਣ ਲੈਣਗੇ ਜੇਕਰ ਹੁਣ ਦੇ ਅੰਕੜੇ ਦੇਖੀਏ ਵੋਟਾਂ ਦੇ। ਅਤੇ ਦੇਖਣਾ ਰਹੇਗਾ ਕਿ ਕੀ ਪਤਾ ਥੋੜ੍ਹੇ ਚਿਰ ਬਾਅਦ ਕੋਈ ਹੋਰ ਉਮੀਦਵਾਰ ਅੱਗੇ ਹੋ ਜਾਵੇ ਵੋਟਾਂ ਦੇ ਨਾਲ, ਪਰ ਹਜੇ ਤੱਕ ਜੇ ਦੇਖਿਆ ਜਾਵੇ ਤਾਂ ਆਪ ਦਾ ਜਿਹੜਾ ਉਮੀਦਵਾਰ ਹੈ ਮਹਿੰਦਰ ਭਗਤ, ਉਹ ਵੋਟਾਂ ਨਾਲ ਅੱਗੇ ਚੱਲ ਰਿਹਾ ਹੈ। ਜੇਕਰ ਜਲੰਧਰ ਦੇ ਵਿੱਚ ਵੋਟਾਂ ਦੀ ਗਿਣਤੀ ਦੇਖੀਏ ਤਾਂ ਜਲੰਧਰ ਦੇ ਵਿੱਚ ਘੱਟੋ ਘੱਟ 1 ਲੱਖ ਤੋਂ ਵੀ ਜ਼ਿਆਦਾ ਜਿਹੜੇ ਵੋਟਰਾਂ ਦੀ ਗਿਣਤੀ ਹੈ, ਪਰ ਜਿਹੜਾ ਜਲੰਧਰ ਪੱਛਮੀ ਚੋਣਾਂ ਦੇ ਵਿੱਚ ਜਿਹੜਾ ਵੋਟਾਂ ਪਈਆਂ ਨੇ ਉਹ ਸਿਰਫ 55% ਵੋਟਾਂ ਪਈਆਂ ਨੇ। ਅਤੇ ਜੇਕਰ ਗੱਲ ਕਰੀਏ ਤਾਂ ਲੱਖ ਤੋਂ ਵੀ ਘੱਟ ਘੱਟ ਦੀਆਂ ਜਿਹੜੀਆਂ ਕਿ ਵੋਟਾਂ ਜਲੰਧਰ ਦੇ ਵਿੱਚ ਲੋਕਾਂ ਨੇ ਆਪਣੀ ਵੋਟਾਂ ਦਾ ਇਸਤੇਮਾਲ ਕੀਤਾ ਹੈ। ਤਾਂ ਇਸ ਦੇ ਅਕੋਰਡਿੰਗ ਜੇ ਦੇਖਿਆ ਜਾਵੇ ਲੱਖ ਤੋਂ ਘੱਟ VOTING ਹੋਈ ਹੈ ਜਲੰਧਰ ਦੇ ਵਿੱਚ 10 ਜੁਲਾਈ ਨੂੰ, ਅਤੇ ਜੇ ਉਸਦੇ ਨਾਲ ਨਜ਼ਰੀਏ ਨਾਲ ਦੇਖਿਆ ਜਾਵੇ ਤਾਂ ਆਪ ਜਿਹੜੀ ਸਰਕਾਰ ਹੈ, ਮੈਨੂੰ ਉਹ ਜਿੱਤਦੀ ਨਜ਼ਰ ਆ ਰਹੀ ਹੈ ਇੱਥੇ ਜਲੰਧਰ ਦੇ ਵਿੱਚੋਂ। ਤੇ ਹਜੇ ਆਪ ਦਾ ਹੀ ਉਮੀਦਵਾਰ ਮਹਿੰਦਰ ਭਗਤ ਜਿਹੜਾ ਵੋਟਾਂ ਨਾਲ ਅੱਗੇ ਚੱਲ ਰਿਹਾ। 11,000 ਦੀ VOTING ਜਿਹੜੀ ਉਹਨਾਂ ਦੇ ਅੰਕੜੇ ਨੇ, 11,000 ਦੇ ਫਰਕ ਨਾਲ ਮਹਿੰਦਰ ਭਗਤ ਅੱਗੇ ਚੱਲ ਰਹੇ ਨੇ ਅਤੇ ਕੁਝ ਕੁ ਵੋਟਾਂ ਆਜ਼ਾਦ ਉਮੀਦਵਾਰ ਨੂੰ, ਕੁਝ ਭਾਜਪਾ ਉਮੀਦਵਾਰ ਨੂੰ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਉਮੀਦਵਾਰ ਨੂੰ ਵੀ ਪੈ ਰਹੀਆਂ ਨੇ। ਪਰ ਜੇਕਰ ਗੱਲ ਕਰੀਏ ਸਭ ਤੋਂ ਅੱਗੇ ਚੱਲਣ ਦੀ ਤਾਂ ਉਹ ਆਪ ਸਰਕਾਰ ਦਾ ਉਮੀਦਵਾਰ ਮਹਿੰਦਰ ਭਗਤ ਹੀ ਅੱਗੇ ਚੱਲ ਰਹੇ ਨੇ। ਉਹਨਾਂ ਦਾ ਜਿਹੜੇ ਹਾਵ ਭਾਵ ਨੇ ਉਹ ਵੀ ਬੜੇ ਰਿਲੈਕਸ ਹੁੰਦੇ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਕਿ ਹਾਂਜੀ, ਜਿਵੇਂ ਉਹਨਾਂ ਨੂੰ ਲੱਗ ਰਿਹਾ ਕਿ ਉਹਨਾਂ ਨੇ ਜਿਹੜੇ ਹਿਸਾਬ ਨਾਲ ਪ੍ਰਚਾਰ ਕੀਤੇ ਨੇ ਜਲੰਧਰ ਦੇ ਵਿੱਚ, ਲੋਕਾਂ ਦੀਆਂ ਮੁਸੀਬਤਾਂ ਸੁਣੀਆਂ ਨੇ, ਲੋਕਾਂ ਦੇ ਹੱਲ ਕੱਢ ਕੇ ਦਿੱਤੇ ਨੇ, ਪੂਰੀ ਆਪ ਸਰਕਾਰ ਵਜੋਂ ਪ੍ਰਚਾਰ ਕੀਤਾ ਗਿਆ ਜਲੰਧਰ ਦੇ ਵਿੱਚ, ਤਾਂ ਕਿਤੇ ਨਾ ਕਿਤੇ ਜਲੰਧਰ ਦੇ ਜਿਹੜੇ ਵਾਸੀ ਨੇ ਉਹਨਾਂ ਨੇ ਆਪ ਸਰਕਾਰ ਤੇ ਆਪਣਾ ਭਰੋਸਾ ਪ੍ਰਗਟਾ ਰਹੇ ਨੇ। ਆਪ ਸਰਕਾਰ ਤੇ ਭਰੋਸਾ ਜਿਹੜਾ ਉਹਨਾਂ ਨੇ ਦਿਖਾਇਆ ਹੈ, ਇੰਨੇ ਕੁ VOTING ਦੀ ਗਿਣਤੀ ਦੇ ਨਜ਼ਰੀਏ ਨਾਲ ਦੇਖੀਏ ਤਾਂ ਆਪ ਸਰਕਾਰ ਜਿਹੜੀ ਅੱਗੇ ਦਿਖਦੀ ਨਜ਼ਰ ਆ ਰਹੀ ਹੈ। ਤਾਂ ਲੱਗਦਾ ਹੈ ਕਿ ਸ਼ਾਮ ਤੱਕ ਸ਼ਾਇਦ ਆਪ ਸਰਕਾਰ ਹੈ ਜਿਹੜੀ ਜਲੰਧਰ ਦੀ ਸੀਟ ਵਿੱਚੋਂ ਬਾਜੀ ਮਾਰ ਜਾਏਗੀ।